ਦੋਸਤੋ, ਸਤਿ ਸ੍ਰੀ ਅਕਾਲ। ਮੈਂ Birbal Dhaliwal, ਪੱਤਰਕਾਰ ਮਾਨਸਾ। ਜਿਵੇਂ ਕਿ ਤੁਹਾਨੂੰ ਪਤਾ ਹੈ, ਤਿੰਨੇ ਭੈਣ ਭਰਾ ਨੇ, ਅੱਖਾਂ ਦੀ ਰੌਸ਼ਨੀ ਨਹੀਂ। ਇਹਨਾਂ ਦਾ ਇਲਾਜ ਆਪਾਂ ਚੰਡੀਗੜ੍ਹ ਪੀਜੀਆਈ ਤੋਂ ਸ਼ੁਰੂ ਕਰਵਾਇਆ। ਅੱਜ ਵੀ ਚੰਡੀਗੜ੍ਹ ਗਏ ਸੀ ਤੇ ਮੰਗਲਵਾਰ ਨੂੰ ਦੁਬਾਰਾ ਫਿਰ ਜਾਣਾ ਹੈ। ਸਾਡੀ ਪਹਿਲੀ ਬੇਨਤੀ ਤਾਂ ਇਹ ਹੈ ਕਿ ਪੰਜਾਬ ਦੀਆਂ ਜਿਹੜੀਆਂ ਵੀ ਸੰਸਥਾਵਾਂ ਨੇ ਵੱਡੀਆਂ, ਜੇ ਕੋਈ ਸੰਸਥਾ ਇਹਨਾਂ ਤਿੰਨਾਂ ਵਿੱਚੋਂ ਕਿਸੇ ਨੂੰ ਵੀ ਲਿਜਾ ਕੇ ਆਪਣੇ ਕੋਲ ਰੱਖ ਕੇ ਇਹਨਾਂ ਦਾ ਇਲਾਜ ਕਰਵਾ ਦੇਵੇ ਤਾਂ ਬਹੁਤ ਪੁੰਨ ਦਾ ਕੰਮ ਹੈ। ਅਸੀਂ ਵੀ ਲੱਗੇ ਹੋਏ ਹਾਂ। ਜੇਕਰ ਚੰਡੀਗੜ੍ਹ ਤੋਂ ਡਾਕਟਰਾਂ ਨੇ ਇਹਨਾਂ ਦੇ ਆਪਰੇਸ਼ਨ ਕਰਨ ਦੀ ਹਾਮੀ ਭਰਤੀ, ਜਿੰਨਾ ਵੀ ਖਰਚਾ ਹੋਊਗਾ ਉਹ ਅਸੀਂ ਸਾਰਾ ਕਰਾਂਗੇ, ਖਰਚਾ ਆਪਰੇਸ਼ਨ ਇਹਨਾਂ ਦੇ ਕਰਵਾਵਾਂਗੇ। ਫਿਰ ਵੀ ਅਸੀਂ ਜਿਹੜੀਆਂ ਪੰਜਾਬ ਦੀਆਂ ਸੰਸਥਾਵਾਂ ਨੇ ਵੱਡੀਆਂ, ਉਹਨਾਂ ਨੂੰ ਮਦਦ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਜੇਕਰ ਇਹਨਾਂ ਵਿੱਚੋਂ ਇਕੱਲੀਆਂ ਬੇਟੀ ਨੂੰ ਜਾਂ ਬੇਟੇ ਨੂੰ ਲਿਜਾ ਕੇ ਇਹਨਾਂ ਦਾ ਇਲਾਜ ਕਰਵਾ ਦਿਓ ਤਾਂ ਬਹੁਤ ਹੀ ਪੁੰਨ ਦਾ ਕੰਮ ਹੈ। ਪਿਛਲੇ ਇੱਕ ਦਿਨ, ਕੁਛ ਦਿਨ ਪਹਿਲਾਂ ਗਏ ਸੀ, ਹੁਣ ਗਏ ਸੀ ਦੁਬਾਰਾ, ਮੰਗਲਵਾਰ ਨੂੰ ਇਹਨਾਂ ਦੇ ਕਾਰਡ ਬਣ ਕੇ ਇਲਾਜ ਸ਼ੁਰੂ ਹੋ ਜਾਵੇਗਾ। ਸੋ ਅਸੀਂ ਦੁਬਾਰਾ ਫੇਰ ਬੇਨਤੀ ਕਰਾਂਗੇ, ਇੱਕ ਤਾਂ ਤੁਸੀਂ ਜੋ ਅਸੀਂ ਪਰਿਵਾਰ ਨੂੰ ਲੈ ਕੇ ਜਾਣਾ, ਗੱਡੀ ਵਗੈਰਾ ਲੈ ਕੇ ਜਾਵਾਂਗੇ, ਉਹਨਾਂ ਦਾ ਪਰਿਵਾਰ ਨੂੰ ਸਹਿਯੋਗ ਕਰ ਸਕਦੇ ਹੋ। ਦੂਜੀ ਮੇਨ ਬੇਨਤੀ ਸਾਡੀ ਇਹ ਹੈ ਕਿ ਇਹਨਾਂ ਤਿੰਨਾਂ ਕੁੜੀਆਂ ਵਿੱਚੋਂ ਮੁੰਡੇ ਨੂੰ, ਕੁੜੀ ਨੂੰ ਜਾਂ ਕਿਸੇ ਨੂੰ ਵੀ ਜੇਕਰ ਕੋਈ ਵੀ ਸੰਸਥਾ ਵੱਡੀ ਗੱਲ ਕਰੇ ਤਾਂ ਅਸੀਂ ਪਰਿਵਾਰ ਦਾ ਜੋ ਨੰਬਰ ਹੈ, ਜੇ ਤੁਸੀਂ ਸਾਡੇ ਤੋਂ ਮੰਗੋਗੇ, ਅਸੀਂ ਪਰਿਵਾਰ ਦਾ ਨੰਬਰ ਤੁਹਾਨੂੰ ਦਿੱਤਾ ਜਾਵੇਗਾ। ਜੇ ਕੋਈ ਸੰਸਥਾ ਜਿਸ ਤਰ੍ਹਾਂ ਮਨੁੱਖਤਾ ਦੀ ਸੇਵਾ ਵਾਲੇ ਜਾਂ ਹੋਰ ਸੰਸਥਾ ਨੇ ਜਿਨ੍ਹਾਂ ਕੋਲ ਡਾਕਟਰਾਂ ਦੇ ਵੀ ਪ੍ਰਬੰਧ ਨੇ ਤਾਂ ਇਲਾਜ ਵੀ ਕਰਵਾਉਂਦੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਇਸ ਪਰਿਵਾਰ ਦੀ ਮਦਦ ਕਰੋ। ਬੇਨਤੀ ਇਹ ਹੈ ਕਿ ਜੇ ਕਿਸੇ ਨੂੰ ਵੀ ਪਤਾ ਹੋਵੇ ਕਿ ਪੰਜਾਬ ਵਿੱਚ ਜਾਂ ਕਿਤੇ ਵੀ ਹੋਰ ਸੂਬੇ ਵਿੱਚ ਕੋਈ ਵੱਡਾ ਹਸਪਤਾਲ ਹੈ ਜਿੱਥੇ ਉਹਨਾਂ ਬੱਚਿਆਂ ਦਾ ਇਲਾਜ ਹੁੰਦਾ ਹੋਵੇ ਜਿਨ੍ਹਾਂ ਨੂੰ ਜਨਮ ਤੋਂ ਨਹੀਂ ਦਿਸਦਾ, ਇਹਨਾਂ ਨੂੰ ਜਨਮ ਤੋਂ ਨਹੀਂ ਦਿਸਦਾ, ਤੁਸੀਂ ਉਹ ਵੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸ ਦੇਣਾ ਵੀ ਕਿੱਥੇ ਹਸਪਤਾਲ ਹੈ। ਅਸੀਂ ਕੋਸ਼ਿਸ਼ ਕਰਾਂਗੇ ਉਸ ਹਸਪਤਾਲ ਤੱਕ ਵੀ ਪਹੁੰਚਣ ਦੀ, ਇਹਨਾਂ ਨੂੰ ਲਿਜਾਣ ਦੀ। ਦੂਜੀ ਅਸੀਂ ਬੇਨਤੀ ਕਰਾਂਗੇ ਕਿ ਕੋਈ ਵੀ ਸਰਕਾਰ ਦਾ ਨੁਮਾਇੰਦਾ ਜਾਂ ਪ੍ਰਸ਼ਾਸਨ ਦਾ ਇਹ ਵੀਡੀਓ ਦੇਖ ਰਿਹਾ ਤਾਂ ਜਿਸ ਤਰ੍ਹਾਂ ਜੋ ਨੇਤਰਹੀਣ ਨੇ ਉਹਨਾਂ ਵਾਸਤੇ ਸਰਕਾਰੀ ਨੌਕਰੀਆਂ 'ਚ ਰਾਖਵਾਂ ਕੋਟਾ ਰੱਖਿਆ ਹੁੰਦਾ ਹੈ, ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਜ਼ਿਲ੍ਹਾ ਪ੍ਰਸ਼ਾਸਨ ਮਾਨਸਾ, ਡੀਸੀ ਸਾਹਿਬ ਮਾਨਸਾ, ਇਹਨਾਂ ਤਿੰਨਾਂ ਬੱਚਿਆਂ ਵਿੱਚੋਂ ਕਿਸੇ ਵੀ ਇੱਕ ਬੱਚੇ ਨੂੰ ਜੇਕਰ ਸਰਕਾਰੀ ਨੌਕਰੀ ਤੇ ਰੱਖ ਲਵੇ ਤਾਂ ਇਹਨਾਂ ਪਰਿਵਾਰ ਦਾ ਗੁਜ਼ਾਰਾ ਚੱਲਦਾ ਹੋ ਜਾਏਗਾ। ਹੁਣ ਇਹ ਇਹਨਾਂ ਦੇ ਪਿਤਾ ਜੀ ਬੈਠੇ ਨੇ, ਇਹ ਅ, ਸਾਈਕਲ ਰੇਹੜੀ ਚਲਾਉਂਦੇ ਨੇ, ਉਹਦੇ ਨਾਲ ਕਿੰਨਾ ਕੁ ਗੁਜ਼ਾਰਾ ਹੁੰਦਾ ਹੈਗਾ, ਕਿਉਂਕਿ ਪਰਿਵਾਰ 'ਚ ਕਮਾਉਣ ਵਾਲਾ ਕੋਈ ਨਹੀਂ, ਇਕੱਲਾ ਕਮਾਉਣ ਵਾਲਾ ਹੈਗਾ, ਉਹਦੇ ਨਾਲ ਖਰਚਾ ਇਹਨਾਂ ਦਾ ਮੁਸ਼ਕਲ ਨਾਲ ਚੱਲਦਾ ਹੈ। ਜੇ ਜ਼ਿਲ੍ਹੇ ਦੇ ਅਸਾਂ ਡੀਸੀ ਸਾਹਿਬਾਨ ਨੂੰ ਤੇ ਇੱਥੋਂ ਦੇ ਵਿਧਾਇਕ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਇਸ ਪਰਿਵਾਰ ਤੱਕ ਪਹੁੰਚ ਕੇ ਇਹਨਾਂ ਬੱਚਿਆਂ ਵਿੱਚੋਂ, ਦੋਨੇ ਕੁੜੀਆਂ ਵਿੱਚੋਂ ਜਾਂ ਮੁੰਡੇ ਵਿੱਚੋਂ ਕਿਸੇ ਨੂੰ ਵੀ ਇੱਥੇ ਡੀਸੀ ਦਫ਼ਤਰ ਵਿੱਚ ਜਿਸ ਤਰ੍ਹਾਂ ਨੇਤਰਹੀਣਾਂ ਨੂੰ ਨੌਕਰੀ ਦਿੱਤੀ ਜਾਂਦੀ ਹੈ, ਜੇਕਰ ਤੁਸੀਂ ਉਸ ਨੌਕਰੀ ਦਾ ਪ੍ਰਬੰਧ ਇੱਕ ਇਹਨਾਂ ਦਾ ਹੋ ਜਾਵੇ ਤਾਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਾਂਗੇ। ਹਾਂਜੀ, ਅੱਜ ਗਏ ਸੀ ਪਰ ਚੰਡੀਗੜ੍ਹ, ਕੀ ਉਮੀਦ ਲੱਗਦੀ ਹੈ ਹੁਣ?
ਹੂੰ।
ਕੀ ਉਮੀਦ ਲੱਗਦੀ ਹੈ?
ਕਹਿੰਦੇ ਜੀ ਬਣ ਜੂਗੀ ਨਿਗਾਹ।
ਹਾਂਜੀ, ਆਪਾਂ ਗਏ ਸੀ ਚੰਡੀਗੜ੍ਹ ਅੱਜ ਤੇ ਡਾਕਟਰਾਂ ਨੇ ਟੈਸਟ ਤਿੰਨ ਚਾਰ ਥਾਂ ਹੋਏ ਨੇ ਇਹਨਾਂ ਦੇ।
ਹਾਂਜੀ। ਸਹੀ ਹੋਏ ਨੇ।
ਹਾਂ, ਹੋ ਗਏ ਤੇ ਮੰਗਲਵਾਰ ਨੂੰ ਇਹਨਾਂ ਦੇ ਫਾਈਲਾਂ ਬਣਨਗੀਆਂ।
ਠੀਕ ਹੈ ਜੀ।
ਕੀ ਪ੍ਰਮਾਤਮਾ ਤੇ ਭਰੋਸਾ, ਕੀ ਲੱਗਦਾ ਹੈਗਾ ਆਪਣੇ ਅੱਗੇ ਵਾਲੀ ਸਫਲਤਾ ਮਿਲੂਗੀ?
ਠੀਕ ਹੈ ਨਾ ਜੀ, ਬਣ ਜੂਗਾ।
ਅੱਛਾ ਜੀ, ਅੱਛਾ, ਹੁਣ ਆਪਾਂ ਜਾਣਾ ਹੈ ਅੱਛਾ, ਮੰਗਲਵਾਰ ਨੂੰ ਆਪਾਂ ਦੁਬਾਰਾ ਫਿਰ ਜਾਣਾ ਹੈ।
ਮੰਗਲਵਾਰ ਨੂੰ।
ਚਲੋ, ਇਹ ਦੇਖੋ ਜੀ, ਦੋ ਭੈਣਾਂ ਨੇ, ਇਹਨਾਂ ਦਾ ਭਰਾ ਗਾ। ਅਸੀਂ ਤਾਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਜੇ ਇਹਨਾਂ ਤਿੰਨਾਂ ਬੱਚਿਆਂ ਵਿੱਚੋਂ ਇੱਕ ਨੂੰ ਕੋਟਾ ਹੁੰਦਾ ਜੋ ਅੰਗਹੀਣਾਂ ਦਾ ਜਾਂ ਨੇਤਰਹੀਣਾਂ ਦਾ ਕੋਟਾ ਹੁੰਦਾ, ਉਹਦੇ ਵਿੱਚੋਂ ਮਾਨਸਾ ਡੀ ਸੀ ਦਫ਼ਤਰ ਵਿੱਚ ਇਹਨਾਂ ਇੱਕ ਤਿੰਨੇ ਬੱਚਿਆਂ ਵਿੱਚੋਂ ਕਿਸੇ ਇੱਕ ਨੂੰ ਵੀ ਨੌਕਰੀ ਦਿੱਤੀ ਜਾਵੇ ਤਾਂ ਪਰਿਵਾਰ ਦਾ ਗੁਜ਼ਾਰਾ ਹੋ ਸਕਦਾ। ਦੂਜੀ ਬੇਨਤੀ ਇਹ ਹੈ ਕਿ ਜੇ ਪੰਜਾਬ ਦੀ ਕੋਈ ਵੀ ਵੱਡੀ ਸੰਸਥਾ ਜਾਂ ਹਸਪਤਾਲ ਵਾਲੇ ਇਹਨਾਂ ਬੱਚਿਆਂ ਵਿੱਚੋਂ ਕਿਸੇ ਨੂੰ ਵੀ ਲਿਜਾ ਕੇ ਇਲਾਜ ਕਰਵਾ ਸਕਦੇ ਆ ਤਾਂ ਪਰਿਵਾਰ ਇਸ ਗੱਲ ਨਾਲ ਸਹਿਮਤ ਹੈ ਕਿ ਅਸੀਂ ਬੱਚੇ ਨੂੰ ਭੇਜ ਵੀ ਦੇਵਾਂਗੇ, ਜੋ ਕੋਈ ਗਰੰਟੀ ਲੈਂਦਾ ਹੈਗਾ ਕਿ ਇਲਾਜ ਹੋ ਜਾਵੇਗਾ। ਸੋ ਤੁਸੀਂ ਇਸ ਪਰਿਵਾਰ ਦੀ ਜਿੰਨੀ ਕੁ ਹੋ ਸਕਦੀ ਹੈ ਮਦਦ ਜ਼ਰੂਰ ਕਰੋ, ਇਹਨਾਂ ਦੀ ਆਰਥਿਕ ਮਦਦ ਵੀ ਕਰਨਾ, ਕਿਉਂਕਿ ਕਮਾਈ ਦਾ ਕੋਈ ਸਾਧਨ ਨਹੀਂ। ਬੱਚਿਆਂ ਨੂੰ ਖੁਰਾਕ ਵੀ ਚਾਹੀਦੀ ਹੁੰਦੀ ਹੈ, ਦੁੱਧ ਵੀ ਚਾਹੀਦਾ, ਕੱਪੜਾ ਲੀੜਾ ਅਤੇ ਦਵਾਈਆਂ ਲਈ ਵੀ ਸਹਿਯੋਗ ਚਾਹੀਦਾ। ਸੋ ਹੁਣ ਮੰਗਲਵਾਰ ਨੂੰ ਅਸੀਂ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਅਸੀਂ ਆ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਡਾਕਟਰਾਂ ਨੇ ਕੀ ਕਿਹਾ। ਧੰਨਵਾਦ।